ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇਹ ਸ਼ਾਮ ਦਾ ਵੇਲਾ ਏ, ਸਾਢੇ ਪੰਜ ਹੋ ਚੁੱਕੇ ਨੇ ਤੇ ਦਿਨ ਹੈਗਾ ਅੱਜ ਸ਼ੁੱਕਰਵਾਰ ਦਾ। ਸ਼ਾਮੀ ਦੇਖੋ ਕਿੰਨੀ ਹਨੇਰੀ ਆ ਗਈ ਆਪਣੇ, ਸ਼ਾਇਦ ਇਹ ਸਾਰੇ ਕਿਤੇ ਹੋਊਗੀ, ਬਹੁਤ ਜ਼ਿਆਦਾ ਹਨੇਰੀ ਆ ਗਈ ਸੀਗੀ। ਇੱਕ ਲਖਤ ਮੈਂ ਹਾਲੇ ਧਾਰਾਂ ਚੋ ਰਹੀ ਤੀ ਥੱਲੇ ਤੇ ਗਰਦਾ ਦੇਖੋ ਹਨੇਰ ਹੀ ਹਨੇਰ ਉੱਠ ਖੜਿਆ। ਤੇ ਸਹਿਜਪ੍ਰੀਤ ਸਹਿਜਪ੍ਰੀਤ ਉੱਪਰ ਸੀਗਾ, ਉਹਨੇ ਵੀਡੀਓ ਬਣਾਈ ਸੀ ਇਹ। ਤੇ ਹਨੇਰੀ ਆਉਣ ਤੋਂ ਬਾਅਦ ਜੀ ਗਰਦਾ ਬਹੁਤ ਜ਼ਿਆਦਾ ਆਇਆ, ਉਸ ਤੋਂ ਬਾਅਦ ਆ ਗਿਆ ਮੀਂਹ। ਮੀਂਹ ਆਉਣ ਨਾਲ ਥੋੜ੍ਹਾ ਜਿਹਾ ਗਰਦਾ ਵਧੀਆ ਰੁਕ ਗਿਆ। ਤੂੜੀ ਉੜ ਰਹੀ ਸੀ, ਤੂੜੀ ਦੇ ਨਾਲ ਨਾਲ ਜਿਹੜੀ ਲੋਕਾਂ ਨੇ ਖੇਤਾਂ ਦੇ ਵਿੱਚ ਅੱਗ ਲਾਈ ਹੋਈ ਆ, ਉਹ ਵੀ ਸਵਾਹ ਬਹੁਤ ਜ਼ਿਆਦਾ ਉੜ ਉੜ ਕੇ ਆ ਰਹੀ ਸੀ, ਨਾਲ ਅੱਖਾਂ ਵੀ ਭਰ ਰਹੀਆਂ ਸੀਗੀਆਂ। ਚਲੋ ਮੀਂਹ ਪੈਣ ਨਾਲ ਇੰਨਾ ਕੁ ਹੋ ਗਿਆ ਬਈ ਸਾਰਾ ਹੀ ਗਰਦਾ ਦਬ ਗਿਆ।
ਮੀਂਹ ਪੈ ਗਿਆ ਤੇ ਵਾਛੜ ਅੱਜ ਗਿਰ ਗਈ ਹੈ ਜਮਾਂ।
ਦੇਖੋ ਮੌਸਮ ਇੱਥੇ ਕਿੰਨਾ ਵਧੀਆ ਹੋ ਗਿਆ।
ਹਵਾ ਵੀ ਚੱਲ ਰਹੀ ਹੈ, ਮੌਸਮ ਸਾਫ਼ ਜਿਹਾ ਹੋ ਗਿਆ ਨਾ, ਗਰਦਾ ਜਿਹਾ ਚੱਕ ਗਿਆ ਹਲਕਾ ਹਲਕਾ।
ਇੱਥੇ ਮੀਂਹ ਘਟ ਗਿਆ ਸੀਗਾ, ਮਾੜੀ ਮਾੜੀਆਂ ਕਣੀਆਂ ਪੈ ਰਹੀਆਂ ਸੀਗੀਆਂ ਤੇ ਆਲੇ ਦੁਆਲੇ ਵੀ ਹੁਣ ਸਾਰਾ ਸਾਫ਼ ਜਿਹਾ ਹੋ ਗਿਆ ਸੀਗਾ, ਥੋੜ੍ਹੀਆਂ ਜਿਹੀਆਂ ਕਣੀਆਂ ਪੈਣ ਨਾਲ।
ਹਨੇਰੀ ਤਾਂ ਇੱਕ ਲਖਤ ਬਹੁਤ ਆਈ ਸੀਗੀ, ਹੁਣ ਕਣੀਆਂ ਘੱਟ ਗਈਆਂ, ਪਹਿਲਾਂ ਬਹੁਤ ਮੀਂਹ ਆ ਗਿਆ।
ਮੀਂਹ ਵੈਸੇ ਜ਼ਿਆਦਾ ਤਾਂ ਪਿਆ ਨੀਗਾ, ਸਿਰਫ ਪੰਜ ਕੁ ਮਿੰਟ, ਦਸ ਕੁ ਮਿੰਟ ਇੰਨਾ ਕੁ ਚਿਰ ਪਿਆ ਸੀਗਾ। ਅਤੇ ਹਵਾ ਨੂੰ ਦੇਖ ਕੇ ਤਾਂ ਇੱਦਾਂ ਲੱਗਦਾ ਸੀਗਾ, ਜਿਹੜੇ ਹਿਸਾਬ ਨਾਲ ਹਨੇਰੀ ਆਈ ਸੀਗੀ, ਵੀ ਬਹੁਤ ਜ਼ਿਆਦਾ ਵੀ ਮੀਂਹ ਆਊਗਾ, ਵੀ ਹਨੇਰੀ ਵੀ ਕਾਫੀ ਟਾਈਮ ਤੱਕ ਚੱਲੂਗੀ, ਪਰ ਨਹੀਂ ਜੀ, ਦਬ ਗਿਆ ਸੀਗਾ।
ਹਵਾ ਬਹੁਤ ਸੋਹਣੀ ਚੱਲੀ ਸੀ। ਅੰਬੀਆਂ ਫੇਰ ਗਿਰ ਗਈਆਂ, ਗਿਰ ਗਈਆਂ
ਦਸ ਕੁ ਮਿੰਟ ਵੱਧ ਤੋਂ ਵੱਧ ਲੱਗੇ ਹੋਣਗੇ ਅਤੇ ਹਵਾ ਚ ਚੱਲੀ ਗਈ ਆ ਬਾਅਦ 'ਚ, ਬਹੁਤ ਸੋਹਣੀ ਠੰਡੀ ਠੰਡੀ ਹਵਾ ਅਤੇ ਮੌਸਮ ਬਹੁਤ ਸੋਹਣਾ ਹੋ ਗਿਆ।
ਸੋਹਣੀਆਂ ਤਾਂ ਉਹਨਾਂ ਦੀ ਤੂੜੀ ਤੇ ਸਿੱਟੀ ਅੱਜ ਇਹ 'ਤੇ ਪਾਣੀ ਸਿੱਟਿਆ, ਹਨੇਰੀ ਆ ਗਈ ਸੀ, ਉੜਨ ਲੱਗ ਗਈ।
ਇੱਥੇ ਇਹਨਾਂ ਦੀ ਜੋ ਤਾਂ ਉਹਨਾਂ ਦੀ ਤੂੜੀ ਪਈ ਸੀ, ਇਹ ਬਹੁਤ ਉੜ ਰਹੀ ਸੀ। ਇਹਨਾਂ ਨੇ ਪਾਣੀ ਨਾਲ ਫਿਰ ਪਾਣੀ ਛਿੜਕਿਆ ਤੂੜੀ ਦੇ ਉੱਤੇ ਅਤੇ ਫਿਰ ਰੁਕੀ ਆ, ਨਹੀਂ ਤਾਂ ਉੜਦੀ ਤੀ ਕਾਫੀ ਤੂੜੀ।
ਦੂਜੀ ਰੰਗ ਸਾਰਾ ਲਾਤਾ ਥੋੜ੍ਹਾ ਜਿਹਾ ਰਹਿੰਦਾ ਸੀ, ਹੋਰ ਪਹਿਲਾਂ ਲਿਪਿਆ ਹੋਇਆ ਸੀ, ਹੋਰ ਲਿਪ ਗਏ। ਇਹਦੇ ਗਈਆਂ
ਮੀਂਹ ਬਾਅਦ 'ਚ ਆਇਆ ਨਾ, ਪਹਿਲਾਂ ਹਨੇਰੀ ਆ ਗਈ ਸੀ, ਕਾਫੀ ਜ਼ਿਆਦਾ ਉੜੀ ਆ ਤੂੜੀ ਅਤੇ ਅੰਦਰ ਵੀ ਆਪਣੇ ਆ ਗਈ ਉੜ ਉੜ ਕੇ। ਹਵਾ ਇੰਨੀ ਜ਼ਿਆਦਾ ਆਈ ਆ ਕਿ ਅੰਬੀਆਂ ਫੇਰ ਗਿਰ ਗਈਆਂ ਹੁਣ ਅਤੇ ਗਿਰੀ ਜਾਂਦੀਆਂ ਨੇ, ਜਦੋਂ ਤੱਕ ਪੱਕਣੀਆਂ ਨੇ ਉਦੋਂ ਥੋੜ੍ਹੀਆਂ ਜਿਹੀਆਂ ਰਹਿ ਜਾਂਦੀਆਂ ਨੇ।
ਅੱਜ ਵਾਛੜ ਅੰਦਰਲੀ ਸੀਗੀ, ਪਾਣੀ ਅੰਦਰ ਹੀ ਪਾਉਣ ਲੱਗਿਆ। ਵੈਸੇ ਤਾਂ ਵਧੀਆ ਹੋਇਆ ਚਾਦਰ ਧੋਤੀ ਜਾਂਦੀ ਹੈ, ਜਦੋਂ ਬਾਛੜ ਅੰਦਰਲੀ ਹੋਵੇ ਨਾ, ਸਾਰੀ ਧੋਤੀ ਜਾਂਦੀ ਹੈ।
ਇੱਥੇ ਦੇਖੋ ਜੀ, ਆਪਣੀ ਇਹ ਜਾਲੀ ਧੋਤੀ ਗਈ ਕਿਉਂਕਿ ਬਾਛੜ ਇੱਧਰਲੀ ਸੀਗੀ।
ਬਰਤਨ ਧੋਣੀ ਪਈ ਸੀਗੀ।
ਇਹ ਇੱਕ ਗੱਲੋਂ ਤਾਂ ਵਧੀਆ ਹੋਇਆ ਜਾਲੀ ਧੋ ਹੋ ਗਈ। ਇਹਦੇ ਵਿੱਚ ਨਾ ਤੂੜ ਫਸਿਆ ਪਿਆ ਸੀ ਕਾਫੀ ਜ਼ਿਆਦਾ। ਹੁਣ ਜਿਹੜੇ ਹਨੇਰੀਆਂ ਦੇ ਨਾਲ ਗਰਦਾ ਆਉਂਦਾ ਸੀ, ਸਾਰਾ ਇਹਦੇ ਵਿੱਚ ਫਸਦਾ ਸੀਗਾ।
ਝਾੜੂ ਇਹ ਝਾੜੂ ਲਾ ਕੇ ਸਾਫ਼ ਕਰਾਂਗੇ।
ਚਲੋ ਮੀਂਹ ਨਾਲ ਇਹ ਧੋਤਾ ਗਿਆ ਅਤੇ ਆਪਣਾ ਵਿਹੜਾ 'ਚ ਖੜ੍ਹ ਗਿਆ ਪਾਣੀ। ਹੁਣ ਮੈਂ ਇੱਥੇ ਝਾੜੂ ਲਾ ਦੂੰਗੀ ਅਤੇ ਆਹ ਛੇਲੀਆਂ ਇੱਥੇ ਆਈ ਜਾਂਦੀਆਂ ਨੇ ਉੱਪਰ, ਇਹ ਉੱਪਰ ਰਹਿੰਦੀਆਂ ਨੇ, ਖਾ ਪੀ ਕੇ ਨਾ ਉੱਪਰ ਆ ਜਾਂਦੀਆਂ ਨੇ, ਇੱਥੇ ਬੈਠੀਆਂ ਰਹਿੰਦੀਆਂ ਨੇ। ਅਤੇ ਮੈਂ ਇਹਨੂੰ ਭਜਾ ਤਾ ਥੱਲੇ।
ਹੁਣ ਮੈਂ ਲੱਗ ਗਈ ਜੀ ਵਿਹੜੇ 'ਚ ਝਾੜੂ ਲਾਉਣ, ਕਿਉਂਕਿ ਜਿਹੜਾ ਪਾਣੀ ਖੜ੍ਹਾ ਏ ਇਹ ਵੀ ਹੂੰਝ ਦਾਂਗੇ, ਨਾਲੇ ਤੂੜੀ ਜਿਹੀ ਆਈ ਹੋਈ ਆ, ਪੱਤੇ ਉੜ ਉੜ ਕੇ ਆਏ ਹੋਏ ਨੇ ਉਹ ਵੀ। ਅਤੇ ਮੇਰੇ ਕੋਲ ਛੋਟਾ ਝਾੜੂ ਸੀਗੇ, ਮੈਂ ਥੱਲੇ ਨੂੰ ਗਈ ਨਹੀਂ ਗੀ ਚੱਕਣ, ਬੜਾ ਝਾੜੂ ਆਪਣਾ ਥੱਲੇ ਪਿਆ ਏ, ਉੱਥੇ ਸੁੰਬਰ ਕੇ ਰੱਖਿਆ ਨਹੀਂ ਹੁੰਦੀ ਹਾਂ ਮੈਂ। ਇਹ ਤਾਂ ਸਿਰਫ ਮੈਂ ਇੱਥੇ ਬਾਥਰੂਮ ਵਗੈਰਾ ਜਾਂ ਆਹ ਜਿਹੜਾ ਫਰਸ਼ ਆ ਆਪਣਾ ਬਾਹਰਲਾ, ਇਹ ਧੋਣ ਨੂੰ ਰੱਖਿਆ ਹੋਇਆ ਛੋਟਾ ਜਿਹਾ ਝਾੜੂ, ਇਹਦੇ ਨਾਲ ਵਧੀਆ ਸਾਫ਼ ਹੋ ਜਾਂਦਾ। ਫਿਰ ਮੈਂ ਚਲੋ ਇਹਦੇ ਨਾਲ ਸੁੰਬਰ ਦਿੰਦੀ ਹਾਂ। ਪਾਣੀ 'ਚ ਖੜ੍ਹ ਜਾਂਦਾ ਆਪਣੇ ਇੱਥੇ, ਥੋੜ੍ਹਾ ਜਿਹਾ ਨੀਵਾਂ ਏ ਅਤੇ ਇੱਥੋਂ ਪਾਣੀ ਫਿਰ ਸੁਹਣ ਨਾਲ ਕੱਢਣਾ ਪੈਂਦਾ ਹੈ। ਚਲੋ ਜੀ, ਹੁਣ ਆਪਾਂ ਇੱਥੇ ਲਾ ਦਾਂਗੇ ਝਾੜੂ। ਹਵਾ ਵੀ ਬਹੁਤ ਸੋਹਣੀ ਚੱਲ ਰਹੀ ਹੈ। ਹੁਣ ਤਾਂ ਜੀਅ ਲੱਗ ਰਿਹਾ ਸੀਗਾ ਇਸ ਟਾਈਮ ਕੰਮ ਕਰਨ ਨੂੰ, ਇੰਨਾ ਠੰਡਾ ਮੌਸਮ ਹੋ ਗਿਆ ਸੀਗਾ, ਬਹੁਤ ਵਧੀਆ ਸੁਹਾਣਾ ਜਿਹਾ ਮੌਸਮ ਹੋ ਗਿਆ ਮੀਂਹ ਪੈਣ ਨਾਲ। ਮੀਂਹ ਜੀ ਪਹਿਲਾਂ ਤਾਂ ਹਨੇਰੀ ਜਿਹੜੀ ਆਈ ਉਹਨੇ ਤਾਂ ਬਹੁਤ ਜ਼ਿਆਦਾ ਉਹ ਹੋ ਗਿਆ ਸੀਗਾ ਵੀ ਪਤਾ ਨਹੀਂ ਕੀ ਕੁਛ ਕਰਕੇ ਜਾਊਗੀ ਇਹ ਹਨੇਰੀ, ਇੰਨਾ ਮਿੱਟਖਾਨਾ ਆ ਗਿਆ ਸੀਗਾ ਬਹੁਤ ਜ਼ਿਆਦਾ। ਜਿਹੜੀ ਸਵਾਹ ਏ ਉਹ ਵੀ ਬਹੁਤ ਆਉਂਦੀ ਆ ਖੇਤਾਂ 'ਚ ਉੜ ਉੜ ਕੇ, ਤਾਂ ਲੋਕਾਂ ਨੇ ਆਲੇ ਦੁਆਲੇ ਅੱਗ ਬਹੁਤ ਲਾਈ ਹੋਈ ਹੈ ਨਾ, ਨਾਲ ਤੂੜੀ ਬਣਾਉਣ ਤੋਂ ਬਾਅਦ ਜਿਹੜਾ ਫੂਸ ਜਿਹਾ ਰਹਿ ਜਾਂਦਾ ਉਹਨੂੰ ਅੱਗ ਲਾ ਦਿੰਦੇ ਨੇ, ਫਿਰ ਉਹ ਉਹ ਉੜ ਉੜ ਕੇ ਆਪਣੇ ਇੱਥੇ ਆਈ ਜਾਂਦੀ ਹੈ। ਇੱਥੇ ਛਿੰਕ 'ਤੇ ਵੀ ਸਵੇਰ ਨੂੰ ਜਿਹੜਾ ਆਪਣਾ ਬਾਹਰ ਛਿੰਕ ਲੱਗਿਆ ਹੋਇਆ ਐਨ ਕਾਲਾ ਹੋਇਆ ਹੁੰਦਾ ਹਵਾ ਨਾਲ ਜਦੋਂ ਉੜ ਕੇ ਇੱਥੇ ਆਉਂਦੀ ਹੈ ਅੱਗ। ਕੁਛ ਆਹ ਫੈਕਟਰੀਆਂ ਦੀ ਕਾਲਸ ਇੱਧਰ ਨੂੰ ਆਈ ਜਾਂਦੀ ਹੁੰਦੀ ਹੈ, ਜੇ ਇੱਧਰਲੀ ਹਵਾ ਹੋਵੇ ਉਹਦੇ ਨਾਲ ਵੀ ਕਾ ਛਿੰਕ ਐਨ ਕਾਲਾ ਹੋ ਜਾਂਦਾ। ਚਲੋ ਜੀ, ਆਪਣਾ ਇੱਥੇ ਵਿਹੜਾ ਸੁੰਬਰ ਹੋ ਗਿਆ। ਹੁਣ ਆਪਾਂ ਕਰਦੇ ਹਾਂ ਜੀ ਅਗਲਾ ਕੰਮ, ਦਿਖਾਉਂਦੇ ਹਾਂ ਤੁਹਾਨੂੰ ਅਗਲਾ ਕੰਮ ਕੀ ਕਰਦੇ ਹਾਂ। ਅਤੇ ਕੰਮ ਤਾਂ ਮਗਰ ਦੀ ਮਗਰ ਚੱਲੀ ਜਾਂਦੇ ਨੇ ਜੀ। ਅਤੇ ਹੁਣ ਜੀ ਇੱਥੇ ਲਓ ਜੀ, ਹੁਣ ਆਪਣੇ ਇਹ ਕੱਪੜੇ ਲਾਹ ਕੇ ਰੱਖੇ ਹੋਏ ਨੇ। ਇਹ ਮਿੰਜਾ ਇੱਕ ਨੇ ਮੇਰਾ ਬਾਹਰ ਰੱਖਿਆ ਸੀ, ਕੱਪੜੇ ਅੱਜ ਧੋਤੇ ਸੀ ਸਵੇਰੇ ਸਾਝਰੇ ਧੋਤੇ ਸੀਗੇ ਮੈਂ। ਬੱਚਿਆਂ ਨੂੰ ਛੁੱਟੀ ਹੋਣ ਕਰਕੇ ਮੈਂ ਸਵੇਰੇ ਧਾਰਾਂ ਚੋ ਕੇ ਆ ਕੇ ਛੇ ਵਜੇ ਨੂੰ ਮਸ਼ੀਨ ਲਾਤੀ, ਨਹੀਂ ਤਾਂ ਮੈਂ ਤੁਹਾਨੂੰ ਦੱਸਿਆ ਨਾ ਦੋ ਕੁ ਵਜੇ ਤਿੰਨ ਕੁ ਵਜੇ ਤੱਕ ਮਸ਼ੀਨ ਲਾਉਂਦੀ ਹੁੰਦੀ ਹਾਂ। ਪਰ ਅੱਜ ਬੱਚੇ ਘਰੇ ਸੀਗੇ, ਇਹਨਾਂ ਨੇ ਸਕੂਲ ਨਹੀਂ ਜਾਣਾ ਸੀ, ਹੁਣ ਇਹਨਾਂ ਨੂੰ ਦੋ ਤਿੰਨ ਦਿਨ ਦੀਆਂ ਛੁੱਟੀਆਂ ਨੇ ਲਗਾਤਾਰ, ਅਤੇ ਆਪਾਂ ਨੇ ਇਹਨਾਂ ਦੀ ਛੁੱਟੀਆਂ ਦਾ ਲਾਹਾ ਲੈ ਲਿਆ। ਮੈਂ ਕਿਹਾ ਚਲੋ ਸਾਝਰੇ ਕੱਪੜੇ ਧੋ ਦਿੰਦੀ ਹਾਂ। ਸਾਝਰੇ ਕੱਪੜੇ ਧੋ ਕੇ ਸੁੱਕ ਗਏ ਸੀਗੇ, ਫਿਰ ਮੈਂ ਮਿੰਜੇ 'ਤੇ ਲਾਹ ਲਾਹ ਕੇ ਰੱਖੀ ਗਈ। ਅਤੇ ਫਿਰ ਹੁਣ ਬਸ ਇੱਥੇ ਮਾਰ ਦਾਂਗੇ ਟੈਹਾਂ, ਸਮੇਟ ਕੇ ਰੱਖ ਦਾਂਗੇ। ਆਹ ਛੇਲਾ ਇੰਨਾ ਦੁਖੀ ਕਰਦੇ, ਇਹ ਅੰਦਰ ਵੜ ਜਾਂਦੇ ਨੇ, ਬਸ ਮਾੜਾ ਜਿਹਾ ਗੇਟ ਖੁੱਲ੍ਹਾ ਰਹਿ ਜਾਵੇ ਜਦੇ ਅੰਦਰ ਵੜ ਜਾਂਦੇ ਨੇ। ਮੈਂ ਉਹਨੂੰ ਕੱਢ ਰਹੀ ਸੀ ਬਾਹਰ। ਇੱਧਰ ਆਪਣੀ ਰੂਈ ਵੀ ਸੀਟ ਦੇ ਥੱਲੇ ਬੈਠੀ ਹੈ, ਅਤੇ ਇਹ ਤਾਂ ਬੈਠੀ ਰਹਿੰਦੀ ਹੈ, ਖਾ ਪੀ ਲੈਂਦੀ ਹੈ, ਬਹਿ ਜਾਂਦੀ ਹੈ ਬਸ। ਜਿਹੜਾ ਬਾਹਰ ਬੂਰ ਗੇੜਾ ਕੱਢ ਆਉਂਦੀ ਇੱਥੇ ਵਿਹੜੇ 'ਚ, ਉੱਥੇ ਬੋਲ ਜਿਹੀ ਪਈ ਆ, ਉਹਦੇ ਨਾਲ ਖੇਡ ਲੈਂਦੀ ਆ, ਫਿਰ ਨਹੀਂ ਇੱਥੇ ਆ ਕੇ ਬਹਿ ਜਾਂਦੀ ਹੈ। ਇੱਥੇ ਜੀ ਹੁਣ ਮੈਂ ਲੱਗੀ ਹੋਈ ਹਾਂ ਟੈਹਾਂ ਮਾਰਨ, ਅਤੇ ਆਪਾਂ ਕੱਪੜੇ ਸਾਰੇ ਸਮੇਟ ਦਾਂਗੇ, ਟੈਹਾਂ ਮਾਰ ਕੇ ਰੱਖ ਦਾਂਗੇ। ਅਤੇ ਹਾਂਜੀ, ਜੇਕਰ ਤੁਸੀਂ ਬਲੌਗ ਦੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਬਲੌਗ ਕਿਹੋ ਜਿਹਾ ਲੱਗੇ ਤੁਹਾਨੂੰ ਸਾਡੇ। ਹਾਂਜੀ, ਇੱਥੇ ਮੇਰੀਆਂ ਟੈਹਾਂ ਵੱਜ ਚੁੱਕੀਆਂ ਨੇ। ਹੁਣ ਮੈਂ ਇਹ ਸਾਰੇ ਕੱਪੜੇ ਅੰਦਰ ਚੱਕ ਲਏ ਸੀ ਇੱਥੇ ਬੈੱਡਾਂ 'ਤੇ ਬੈੱਡਾਂ 'ਤੇ ਲਿਆ ਕੇ ਹੁਣ ਮੈਂ ਨਾ ਇਹਨਾਂ ਨੂੰ ਅੱਡ ਅੱਡ ਕਰ ਲੂੰਗੀ। ਅੱਡ ਅੱਡ ਕਰਕੇ ਅੱਡ ਅੱਡ ਢੇਰੀਆਂ ਲਾ ਲੂੰਗੀ, ਫਿਰ ਇੱਦਾਂ ਰੱਖਣੇ ਵੀ ਸੌਖੇ ਨੇ। ਅਤੇ ਅਸੀਂ ਅੱਡੋ ਅੱਡ ਤਿੰਨੇ ਚਾਰਾਂ ਕੱਪੜੇ ਅੱਡੋ ਅੱਡ ਰੱਖਦੀ ਹੁੰਦੀ ਹਾਂ ਮੈਂ, ਅਤੇ ਫਿਰ ਲੱਭਣੇ ਸੌਖੇ ਨੇ, ਨਹੀਂ ਤਾਂ ਫਿਰ ਇੱਕ ਦੂਜੇ ਦੇ ਵਿੱਚ ਰਲ ਜਾਂਦੇ ਨੇ, ਫਿਰ ਲੱਭਣ 'ਚ ਮੁਸ਼ਕਲ ਆਉਂਦੀ ਆ। ਹੁਣ ਐਂ ਆ, ਬੱਚਿਆਂ ਨੂੰ ਵੀ ਪਤਾ ਵੀ ਉਹਨਾਂ ਦੇ ਕੱਪੜੇ ਕਿਹੜੇ ਖਾਨੇ 'ਚ ਪਏ ਨੇ, ਕਿੱਥੇ ਪਏ ਨੇ, ਉਹ ਆਪਣੇ ਆਪ ਚੱਕ ਕੇ ਪਾ ਲੈਂਦੇ ਨੇ। ਅਤੇ ਮੈਂ ਜੀ ਅੱਡੋ ਅੱਡ ਢੇਰੀਆਂ ਕਰ ਲਈਆਂ। ਹੁਣ ਇੱਥੇ ਇਸ ਖਾਨੇ ਦੇ ਵਿੱਚ ਸਾਡੇ ਤਿੰਨਾਂ ਦੇ ਕੱਪੜੇ ਹੁੰਦੇ ਆ, ਮੇਰੇ, ਸਹਿਜਪ੍ਰੀਤ ਦੇ ਅਤੇ ਉਹਦੇ ਪਾਪੇ ਦੇ। ਇਹ ਖਾਨਾ ਸਾਡਾ ਏ, ਅਸੀਂ ਇੱਧਰ ਇਹ ਬੜਾ ਖਾਨਾ ਨਾ ਇਹਦੇ ਵਿੱਚ ਰੱਖ ਲੈਂਦੇ ਹਾਂ। ਅਤੇ ਜੀ ਮੇਰਾ ਰੁਮਾਲਾਂ ਨੂੰ ਅਤੇ ਸੌਕਸ ਨੂੰ ਇਹ ਟੋਕਰੀ ਲਾਈ ਹੋਈ ਹੈ, ਇਹਦੇ ਵਿੱਚ ਰੱਖਦੇ ਹੁੰਦੇ ਹਾਂ। ਅਤੇ ਜਸਕਰਨ ਨੂੰ ਦਿੱਤੀ ਹੋਈ ਇੱਧਰ ਖਾਨਾ। ਮੇਰੀ ਅਲਮਾਰੀ ਵੱਡੀ ਹੈ ਇਹ, ਅਤੇ ਇਹਦੇ ਵਿੱਚ ਕਈ ਖਾਨੇ ਨੇ ਸਾਈਡ 'ਤੇ, ਅਤੇ ਜਿਹੜੀਆਂ ਚਾਦਰਾਂ ਨੇ, ਬੈੱਡਸ਼ੀਟ, ਉਹ ਮੈਂ ਨੀਚੇ ਰੱਖਦੀ ਹਾਂ ਥੱਲੜੇ ਖਾਨੇ 'ਚ। ਚਲੋ ਜੀ, ਹੁਣ ਕੱਪੜੇ ਸਮੇਟਣ ਤੋਂ ਬਾਅਦ ਆਪਾਂ ਆ ਗਏ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਪਏ ਸੀਗੇ ਭਾਂਡੇ, ਚਾਹ ਪੀ ਪੀਤੀ ਸੀਗੀ ਜਿਹੜੀ ਦੁਪਹਿਰੇ ਤਿੰਨ ਸਾਢੇ ਕੁ ਤਿੰਨ ਵਜੇ, ਉਹ ਭਾਂਡੇ ਪਏ ਨੇ। ਅਤੇ ਅੱਜ ਬਾਲਟੀ ਵੀ ਅੰਦਰੇ ਆ ਗਈ ਕਿਉਂਕਿ ਜੀ ਬਾਹਰ ਮੀਂਹ ਪੈ ਰਿਹਾ ਸੀ। ਫਿਰ ਮੈਂ ਫਟਾਫਟ ਧਾਰ ਉੱਦਾਂ ਹੀ ਚੋ ਕੇ ਆ ਕੇ ਇੱਥੇ ਹੀ ਅੰਦਰ ਆ ਕੇ ਦੁੱਧ ਪਾਇਆ ਭਾਂਡੇ ਦੇ ਵਿੱਚ, ਪੁਣ ਕੇ ਰੱਖਣਾ ਸੀਗਾ ਜਿਹੜਾ ਉਬਾਲੀ ਖਾਤਰ। ਅਤੇ ਹੁਣ ਜੀ ਆਪਾਂ ਭਾਂਡੇ ਜਿਹੜੇ ਮਾਂਜੇ ਪਏ ਟੋਕਰੀ ਦੇ ਵਿੱਚ, ਇਹ ਵੀ ਸਾਰੇ ਚਿਣ ਦਾਂਗੇ, ਸਾਰੇ ਸੁੱਕ ਜਾਂਦੇ ਨੇ ਉੱਥੇ। ਤੁਹਾਨੂੰ ਅੱਗੇ ਵੀ ਮੈਂ ਦੱਸਿਆ ਕਿ ਮੈਂ ਭਾਂਡੇ ਬਾਹਰ ਹੀ ਮਾਂਜਦੀ ਹਾਂ। ਭਾਂਡੇ ਬਾਹਰ ਹੀ ਮਾਂਜ ਕੇ ਟੋਕਰੀ ਦੇ ਵਿੱਚ ਰੱਖ ਲੈਂਦੇ ਹਾਂ, ਫਿਰ ਉਹਨੂੰ ਲਿਆ ਕੇ ਇੱਦਾਂ ਕੰਸ 'ਤੇ ਰੱਖ ਚਿਣ ਦਿੰਦੇ ਹਾਂ। ਆਪਣੇ ਜੀ ਇਹ ਪਹਿਲਾਂ ਦੀ ਬਣੀ ਹੋਈ ਹੈ ਰਸੋਈ, ਅਤੇ ਇੰਨਾ ਚਿਰ ਵੀ ਨਹੀਂ ਹੋਇਆ ਆਪਾਂ ਨੂੰ ਥਾਂ ਪਾਈ ਨੂੰ, ਇਹ ਥੋੜ੍ਹਾ ਹੀ ਚਿਰ ਹੋਇਆ। ਉਦੋਂ ਜਾਂਚੀ ਜਿਹੜੀਆਂ ਅੱਜ ਕੱਲ੍ਹ ਰਸੋਈਆਂ ਚੱਲਦੀਆਂ ਨੇ ਉਹਨਾਂ ਦਾ ਰਿਵਾਜ਼ ਨਹੀਂ ਸੀਗਾ। ਇਹ ਹੁਣੇ ਚੱਲੀਆਂ ਨੇ ਰਸੋਈਆਂ ਜਿਹੜੀਆਂ ਨਵੇਂ ਤਰੀਕੇ ਦੀਆਂ, ਆਹ ਮਾਡਰਨ ਰਸੋਈ ਕਿਚਨ ਕਹਿ ਲਓ, ਇਹ ਰਸੋਈਆਂ ਹੁਣ ਚੱਲੀਆਂ ਨੇ। ਉਸ ਟਾਈਮ ਜਦੋਂ ਆਪਾਂ ਨੇ ਥਾਂ ਪਾਇਆ ਸੀ ਉਦੋਂ ਇੱਦਾਂ ਹੀ ਕੰਸ ਬੰਨ੍ਹਦੇ ਹੁੰਦੇ ਸੀਗੇ ਅਤੇ ਆਪਣੇ ਕਾਂਸੇ ਬੰਨੇ ਹੋਏ ਨੇ। ਕੋਈ ਗੱਲ ਨਹੀਂ ਜੀ, ਆਪਾਂ ਉਹ ਵੀ ਬਣਾਵਾਂਗੇ ਹੌਲੀ ਹੌਲੀ। ਜੀਅ ਤਾਂ ਬਹੁਤ ਕਰਦਾ ਹੈ ਵੀ ਆਹ ਵੀ ਕਰੀਏ, ਆਹ ਵੀ ਕਰੀਏ। ਚਲੋ ਜੀ, ਹੌਲੀ ਹੌਲੀ ਸਭ ਕੁਛ ਕਰਾਂਗੇ। ਅਤੇ ਇੱਥੇ ਇਹਦੇ ਪਾਪੇ ਨੇ ਮੈਨੂੰ ਕਹਿ ਤਾ ਸੀਗਾ ਵੀ ਮੈਨੂੰ ਲੱਸੀ ਬਣਾ ਕੇ ਦੇ ਦੇ। ਹੁਣ ਮੈਂ ਦੇ ਰਹੀ ਹਾਂ ਉਹਨਾਂ ਨੂੰ ਲੱਸੀ ਬਣਾ ਕੇ। ਲਾਈਟ ਭੱਜ ਚੁੱਕੀ ਸੀਗੀ ਹਨੇਰੀ ਆਉਣ ਕਰਕੇ। ਲਾਈਟ ਤਾਂ ਪਹਿਲਾਂ ਭੱਜ ਜਾਂਦੀ ਹੈ ਜਦੋਂ ਹਨੇਰੀ ਆ ਜਾਂਦੀ ਹੈ, ਤੁਹਾਨੂੰ ਸਭ ਨੂੰ ਪਤਾ ਹੀ ਆ। ਅਤੇ ਰਸੋਈ ਦੇ ਵਿੱਚ ਆਪਣੇ ਇਨਵੈਟਰ ਵਾਲਾ ਪਲੱਗ ਨਹੀਂ ਕਰਾਇਆ ਹੋਇਆ, ਸਿਰਫ ਬੱਲਬ ਆ।
ਮੈਂ ਲੱਸੀ ਬਣਾਉਣੀ ਸੀ, ਫਿਰ ਇੱਧਰ ਕਮਰੇ 'ਚ ਆ ਕੇ ਬਣਾ ਕੇ ਲੈ ਕੇ ਗਈ। ਇਹ ਇਨਵੈਟਰ 'ਤੇ ਹੈ। ਚਲੋ ਜੀ, ਆਪਾਂ ਨੇ ਸਹਿਜਪ੍ਰੀਤ ਦੇ ਪਾਪੇ ਨੂੰ ਲੱਸੀ ਵੀ ਦਿੱਤੀ ਅਤੇ ਉਹ ਲੱਸੀ ਪੀ ਲੈਣਗੇ। ਹੁਣ ਆ ਗਈ ਜੀ ਝਾੜੂ ਦੀ ਵਾਰੀ। ਹੁਣ ਲੱਗੇ ਆਪਾਂ ਝਾੜੂ ਲਾਉਣ, ਕਿਉਂਕਿ ਕਮਰਿਆਂ ਦੇ ਵਿੱਚ ਨਾ ਜਿਹੜੀ ਤੁਹਾਨੂੰ ਮੈਂ ਦੱਸਿਆ ਵੀ ਸਵਾਹ ਉੜ ਕੇ ਆਈ ਹਨੇਰੀ ਦੇ ਨਾਲ, ਇੱਧਰਲੀ ਹਵਾ ਹੋਣ ਕਰਕੇ ਸਾਰੀ ਕਮਰਿਆਂ ਦੇ ਵਿੱਚ ਵੜ ਗਈ ਅਤੇ ਕਾਫੀ ਧੂੜ ਮਿੱਟੀ ਜਿਹੀ ਹੋ ਗਈ। ਇੱਥੇ ਮਸ਼ੀਨ ਵਗੈਰਾ 'ਤੇ ਵੀ ਹੋ ਗਈ, ਆਹ ਸੀਟ 'ਤੇ ਵੀ ਹੋ ਗਈ। ਚਲੋ ਜੀ, ਹੈ ਨਾ, ਥੱਲਿਓਂ ਤਾਂ ਆਪਾਂ ਸਾਫ਼ ਕਰ ਦਾਂਗੇ, ਹੁਣ ਝਾੜੂ ਲਾ ਦਾਂਗੇ, ਪਰ ਜਿਹੜੀ ਲੀਰ ਨਾਲ ਮਤਲਬ ਗਰਦਾ ਵਗੈਰਾ ਸਾਫ਼ ਕਰਾਂਗੇ ਉਹ ਕੱਲ੍ਹ ਨੂੰ ਹੀ ਦੇਖਾਂਗੇ। ਹੁਣ ਸਮਾਰ ਕੇ ਬਸ ਆਪਾਂ ਥੱਲੇ ਥੱਲੇ ਸਾਫ਼ ਕਰ ਲਾਂਗੇ, ਕਿਉਂਕਿ ਜਿੰਨਾ ਚਿਰ ਥੱਲਿਓਂ ਸਾਫ਼ ਜੇ ਨਾ ਹੋਵੇ, ਪਤਾ ਨਹੀਂ ਕਾਹਤੇ ਮੈਨੂੰ ਤਾਂ ਐਵੇਂ ਚਿੜ ਜਿਹੀ ਆਈ ਜਾਂਦੀ ਆ ਗਰਦੇ ਜਿਹੇ ਨੂੰ ਦੇਖ ਦੇਖ ਕੇ, ਆਪਣੇ ਆਪ ਨੂੰ ਔਖਾ ਜਿਹਾ ਲੱਗੀ ਜਾਂਦਾ ਵੀ ਕੀ ਗੰਦ ਜੇ ਗੰਦ 'ਚ ਬੈਠੇ ਆ। ਜਿੰਨਾ ਚਿਰ ਸਾਫ਼ ਨਾ ਹੋਵੇ ਨਾ, ਮਨ ਜਿਹਨੂੰ ਸਾਫ਼ ਜਿਹਾ ਨਹੀਂ ਲੱਗਦਾ ਹੈਗਾ। ਤਾਂ ਕਰਕੇ ਮੈਂ ਹੁਣ ਪਹਿਲਾਂ ਮੈਂ ਕਿਹਾ ਵੀ ਧਾਰਾਂ ਮੈਸਾਂ ਕੋਲ ਬਾਅਦ 'ਚ ਹੀ ਜਾਊਂਗੀ, ਕਿਉਂਕਿ ਪਾਣੀ ਪਿਲਾਉਣ ਦਾ ਟਾਈਮ ਹੋਇਆ ਹੋਇਆ। ਇੱਥੇ ਸਾਢੇ ਛੇ ਹੋ ਚੁੱਕੇ ਨੇ। ਮੈਂ ਕਿਹਾ ਵੀ ਬਾਅਦ 'ਚ ਜਾਊਂਗੀ, ਪਹਿਲਾਂ ਮੈਂ ਸਾਰਾ ਹੀ ਇਹ ਸਾਫ਼ ਕਰ ਕਰਦਾ ਤੂੜ ਜਿਹਾ। ਜੇ ਤੂੜ ਜਿਹਾ ਨਿਕਲ ਜੂਗਾ ਨਾ, ਸਾਫ਼ ਜਿਹੇ ਹੋ ਜਾਣਗੇ ਕਮਰੇ ਕੇਰਾਂ। ਤਾਂ ਕਰਕੇ ਜੀ ਮੈਂ ਇੱਥੇ ਪਹਿਲਾਂ ਲੱਗ ਗਈ ਝਾੜੂ ਲਾਉਣ ਅਤੇ ਦੇਖੋ ਜੀ ਕਿੰਨੀ ਮਿੱਟੀ ਜਿਹੀ ਨਿਕਲ ਆਈ, ਇਹ ਸਾਰੀ ਉੜ ਕੇ ਹਨੇਰੀ ਦੇ ਨਾਲ ਆਈ ਅੰਦਰ। ਅਤੇ ਆਪਾਂ ਹੁਣ ਇਹ ਲਾ ਰਹੇ ਹਾਂ ਝਾੜੂ ਸਾਰੇ। ਇੱਥੋਂ ਸੀਟ ਤੋਂ ਵੀ ਬਸ ਮੈਂ ਝਾੜੂ ਨਾਲੇ ਸਾਫ਼ ਕਰਤਾ ਸੀਗਾ, ਸਵਾਹ ਜਿਹੀ ਕਾਫੀ ਆਈ ਹੋਈ ਸੀਗੀ। ਹਾਂਜੀ, ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਹਾਂਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਅਤੇ ਇੱਥੇ ਮੈਂ ਝਾੜੂ ਲਾ ਕੇ ਕੂੜਾ ਚੱਕ ਲਾਂਗੀ। ਹਾਂ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਹੋਰ ਬਲੌਗ ਦੇ ਨਾਲ। ਤਦ ਤੱਕ ਲਈ okay, bye bye, tata, take care.
ਮੇਰੇ ਕੋਲ ਲੈ ਬੰਦੇ।